ਮੈਂ ਹਰਪ੍ਰੀਤ ਕੌਰ, ਸਹਾਇਕ ਪ੍ਰੋਫੈਸਰ ਪੰਜਾਬੀ, SSD college Barnala. ਅੱਜ ਆਪਾਂ ਜਿਸ ਵਿਸ਼ੇ ਦੇ ਉੱਤੇ ਗੱਲ ਕਰਨੀ ਆ, ਉਹ ਵਿਸ਼ਾ ਹੈ ਪੰਜਾਬੀ ਧੁਨੀ ਵਿਉਂਤ। ਪੰਜਾਬੀ ਧੁਨੀ ਵਿਉਂਤ ਦੇ ਵਿਸ਼ੇ ਨੂੰ ਸਮਝਣ ਦੇ ਲਈ ਸਭ ਤੋਂ ਪਹਿਲਾਂ ਅਸੀਂ ਸਮਝਾਂਗੇ ਧੁਨੀ ਵਿਉਂਤ ਕੀ ਹੈ। ਧੁਨੀ ਵਿਉਂਤ ਦਾ ਸੰਬੰਧ ਆ ਜਿਹੜਾ ਉਹ ਭਾਸ਼ਾ ਵਿਸ਼ੇਸ਼ ਦੀਆਂ ਧੁਨੀਆਂ ਦੇ ਵਿਸ਼ਲੇਸ਼ਣ ਕਰਨ ਦੇ ਨਾਲ ਹੈ, ਉਹਨਾਂ ਦਾ ਅਧਿਐਨ ਕਰਨ ਦੇ ਨਾਲ ਹੈ। ਧੁਨੀ ਵਿਉਂਤ ਭਾਸ਼ਾ ਵਿਸ਼ੇਸ਼ ਦੀਆਂ ਧੁਨੀਆਂ ਦਾ ਵਿਸ਼ਲੇਸ਼ਣ ਕਰਨ ਦੀ ਇੱਕ ਵਿਹਾਰਕ ਸਾਖਾ। ਭਾਸ਼ਾ ਧੁਨੀਆਂ ਦੀ ਵਰਗ ਵੰਡ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਭਾਸ਼ਾ ਦੀਆਂ ਧੁਨੀਆਂ ਨੇ ਜਿਹੜੀਆਂ, ਉਹਨਾਂ ਦੀ ਵਰਗ ਵੰਡ ਕਿਵੇਂ ਕੀਤੀ ਜਾ ਸਕਦੀ ਹੈ। ਭਾਸ਼ਾ ਵਿੱਚ ਵਿਚਰਨ ਸਮਰੱਥਾ ਦੇ ਆਧਾਰ ਤੇ ਅਸੀਂ ਧੁਨੀਆਂ ਨੂੰ ਜਿਹੜਾ ਉਹ ਦੋ ਭਾਗਾਂ ਦੇ ਵਿੱਚ ਵੰਡਦੇ ਹਾਂ ਮੁੱਖ ਰੂਪ ਦੇ ਵਿੱਚ, ਖੰਡੀ ਧੁਨੀਆਂ ਤੇ ਅਖੰਡੀ ਧੁਨੀਆਂ। ਖੰਡੀ ਧੁਨੀਆਂ ਕੀ ਹੁੰਦੀਆਂ ਨੇ? ਖੰਡੀ ਧੁਨੀਆਂ ਉਹ ਧੁਨੀਆਂ ਨੇ ਜਿਹੜੀਆਂ ਸ਼ਬਦਾਂ ਦੇ ਵਿੱਚ ਆਪਣਾ ਸੁਤੰਤਰ ਤੌਰ ਤੇ ਵਿਚਰਨ ਦੀ ਸਮਰੱਥਾ ਰੱਖਦੀਆਂ ਨੇ, ਜਿਨ੍ਹਾਂ ਦਾ ਖੰਡ-ਖੰਡ ਕਰਕੇ ਵਿਸ਼ਲੇਸ਼ਣ ਕੀਤਾ ਜਾ ਸਕਦਾ, ਜਿਨ੍ਹਾਂ ਨੂੰ ਉਚਾਰ ਦੇ ਵਿੱਚੋਂ ਜਾਂ ਬੋਲਾਂ ਦੇ ਵਿੱਚੋਂ ਵੱਖ ਕਰਕੇ ਉਹਨਾਂ ਦਾ ਨਿਖੇੜਾ ਕੀਤਾ ਜਾ ਸਕਦਾ। ਉਹਨਾਂ ਨੂੰ ਅਸੀਂ ਕੀ ਕਹਿੰਦੇ ਆ? ਖੰਡੀ ਧੁਨੀਆਂ। ਅਖੰਡੀ ਧੁਨੀਆਂ ਕੀ ਨੇ? ਅਖੰਡੀ ਧੁਨੀਆਂ ਨੇ ਜਿਨ੍ਹਾਂ ਦਾ ਅਸੀਂ ਖੰਡ-ਖੰਡ ਕਰਕੇ ਵਿਸ਼ਲੇਸ਼ਣ ਨਹੀਂ ਕਰ ਸਕਦੇ, ਜਿਹੜੀਆਂ ਸ਼ਬਦਾਂ ਦੇ ਵਿੱਚ ਸੁਤੰਤਰ ਤੌਰ ਤੇ ਵਿਚਰਨ ਦੀ ਸਮਰੱਥਾ ਜਿਹੜੀ ਉਹ ਨਹੀਂ ਰੱਖਦੀਆਂ ਹੈਗੀਆਂ, ਉਹਨਾਂ ਨੂੰ ਕਿਸੇ ਖੰਡੀ ਧੁਨੀਆਂ ਦੇ ਨਾਲ ਆ ਕੇ ਹੀ ਵਿਚਰਨ ਦੇ ਵਿੱਚ ਉਹਨਾਂ ਦੀ ਸਮਰੱਥਾ ਜਿਹੜੀ ਉਹ ਪੂਰੀ ਹੁੰਦੀ ਆ, ਉਹਨਾਂ ਦਾ ਜਿਹੜਾ ਕਾਰਜ ਆ ਉਹ ਪੂਰਾ ਹੁੰਦਾ ਅਖੰਡੀ ਧੁਨੀਆਂ ਦਾ। ਤਾਂ ਅਖੰਡੀ ਧੁਨੀਆਂ ਦਾ ਜਿਹੜਾ ਅਸੀਂ ਖੰਡ-ਖੰਡ ਕਰਕੇ ਵਿਸ਼ਲੇਸ਼ਣ ਨਹੀਂ ਕਰ ਸਕਦੇ, ਉਹਨਾਂ ਦਾ ਸੁਭਾਅ ਜਿਹੜਾ ਉਹ ਅਖੰਡੀ ਹੀ ਹੈ। ਤਾਂ ਇਹਨਾਂ ਧੁਨੀਆਂ ਦੇ ਨੂੰ ਅਸੀਂ ਜਿਹੜਾ ਇਸ ਆਰੇਖ ਦੇ ਦੁਆਰਾ ਸਮਝ ਸਕਦੇ ਹਾਂ। ਪੰਜਾਬੀ ਧੁਨੀ ਦੇ ਵਿਉਂਤ ਦੇ ਵਿੱਚ ਪੰਜਾਬੀ ਭਾਸ਼ਾ ਦੀਆਂ ਧੁਨੀਆਂ, ਜਿਹਦੇ ਵਿੱਚ ਅੱਗੇ ਖੰਡੀ ਧੁਨੀਆਂ ਤੇ ਅਖੰਡੀ ਧੁਨੀਆਂ ਨੇ। ਖੰਡੀ ਧੁਨੀਆਂ ਦੇ ਵਿੱਚ ਅੱਗੇ ਸਵਰ ਆ ਜਾਂਦੇ ਨੇ, ਵਿਅੰਜਨ ਆ ਜਾਂਦੇ ਨੇ, ਜਿਨ੍ਹਾਂ ਦਾ ਅਸੀਂ ਖੰਡ-ਖੰਡ ਕਰਕੇ ਵਿਸ਼ਲੇਸ਼ਣ ਕਰ ਸਕਦੇ ਹਾਂ। ਤੇ ਅਖੰਡੀ ਧੁਨੀਆਂ ਦੇ ਵਿੱਚ ਨਾਸਿਕਤਾ, ਸੁਰ, ਬਲ ਤੇ ਸੰਗਮ, ਇਹ ਧੁਨੀਆਂ ਆ ਜਾਂਦੀਆਂ ਨੇ, ਜਿਨ੍ਹਾਂ ਨੂੰ ਅਸੀਂ ਵੱਖਰੇ ਵੱਖਰੇ ਨਹੀਂ ਕਰ ਸਕਦੇ, ਜਿਨ੍ਹਾਂ ਦਾ ਕਾਰਜ ਜਿਹੜਾ ਉਹ ਖੰਡੀ ਧੁਨੀਆਂ ਦੇ ਨਾਲ ਮਿਲ ਕੇ ਹੀ ਪੂਰਾ ਜਿਹੜਾ ਉਹ ਹੁੰਦਾ। ਤਾਂ ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਸਵਰਾਂ ਦੀ। ਸਭ ਤੋਂ ਪਹਿਲਾਂ ਖੰਡੀ ਧੁਨੀਆਂ ਦੇ ਵਿੱਚ ਆਪਾਂ ਸਵਰ ਦੀ ਗੱਲ ਕਰਾਂਗੇ। ਸਵਰ ਧੁਨੀਆਂ ਕਿਹੜੀਆਂ ਨੇ? ਸਵਰ ਧੁਨੀਆਂ ਉਹ ਨੇ ਜਿਨ੍ਹਾਂ ਨੂੰ ਉਚਾਰਨ ਕਰਨ ਸਮੇਂ ਸਾਡੇ ਫੇਫੜਿਆਂ ਵਿੱਚੋਂ ਨਿਕਲੀ ਸਾਹ ਦੀ ਹਵਾ ਜਿਹੜੀ ਉਹ ਬੇਰੋਕ ਬੇਰੋਕ ਗਤੀ ਦੇ ਨਾਲ ਜਿਹੜੀ ਉਹ ਬਾਹਰ ਆਉਂਦੀ ਹੈ, ਕਿਸੇ ਮੂੰਹ ਪੋਲ ਦੇ ਵਿੱਚ ਕਿਸੇ ਵੀ ਅੰਗ ਨਾਲ ਜਿਹੜਾ ਉਹ ਟਕਰਾਉਂਦੀ ਨਹੀਂ ਹੈਗੀ, ਉਹ ਬੇਰੋਕ ਪੂਰੀ ਗਤੀ ਦੇ ਨਾਲ ਜਿਹੜਾ ਉਹ ਬਾਹਰ ਆਉਂਦੀ ਹੈ। ਉਹਨਾਂ ਨੂੰ ਅਸੀਂ ਕੀ ਕਹਿੰਦੇ ਆ? ਸਵਰ ਧੁਨੀਆਂ। ਡਾਕਟਰ ਪ੍ਰੇਮ ਪ੍ਰਕਾਸ਼ ਦੀ ਪੁਸਤਕ ਆ ਜਿਹੜੀ ਪੰਜਾਬੀ ਭਾਸ਼ਾ ਸਰੋਤ ਤੇ ਸਰੂਪ, ਉਹਦੇ ਵਿੱਚ 10 ਸਵਰਾਂ ਦੀ ਗੱਲ ਕੀਤੀ ਗਈ ਹੈ।
ਸਵਰ ਨੇ ਜਿਹੜੇ ਉਹ 10 ਨੇ, ਜਿਨ੍ਹਾਂ ਦਾ ਅਸੀਂ ਜਦੋਂ ਵਰਗੀਕਰਨ ਕਰਦੇ ਹਾਂ ਤਾਂ ਇਹਨਾਂ ਦਾ ਵਰਗੀਕਰਨ ਬੁੱਲ੍ਹਾਂ ਦੀ ਸਥਿਤੀ, ਇਹਨਾਂ ਨੂੰ ਉਚਾਰਨ ਕਰਨ ਸਮੇਂ ਬੁੱਲ੍ਹਾਂ ਦੀ ਸਥਿਤੀ ਤੇ ਜੀਭ ਦੀ ਸਥਿਤੀ ਦੇ ਆਧਾਰ ਤੇ ਕੀਤਾ ਜਾਂਦਾ। ਪਰ ਇੱਕ ਪਰੰਪਰਾਵਾਦੀ ਵਿਧੀ ਦੇ ਵਿੱਚ ਇਹ ਜਿਹੜਾ ਵਰਗੀਕਰਨ ਆ, ਉਹ ਮਾਤਰਾ ਦੇ ਆਧਾਰ ਤੇ ਵੀ ਕੀਤਾ ਜਾਂਦਾ। ਮਾਤਰਾ ਕਿਹਨੂੰ ਕਹਿੰਦੇ ਆ ਅਸੀਂ? ਜਿਹੜਾ ਸਮਾਂ ਲੱਗਦਾ ਸਵਰਾਂ ਨੂੰ ਉਚਾਰਨ ਕਰਨ ਸਮੇਂ, ਉਹਨੂੰ ਅਸੀਂ ਮਾਤਰਾ ਕਹਿੰਦੇ ਆ। ਤਾਂ ਮਾਤਰਾ ਦੇ ਆਧਾਰ ਤੇ ਸਵਰ ਨੇ ਜਿਹੜੇ ਉਹ ਦੋ ਭਾਗਾਂ ਦੇ ਵਿੱਚ ਉਹਨੂੰ ਵੰਡਿਆ ਗਿਆ, ਲਘੂ ਸਵਰ ਤੇ ਦੀਰਘ ਸਵਰ। ਲਘੂ ਸਵਰ ਕਿਹੜੇ ਨੇ? ਅ, ਏ ਤੇ ਓ, ਜਿਨ੍ਹਾਂ ਨੂੰ ਉਚਾਰਨ ਕਰਨ ਸਮੇਂ ਘੱਟ ਸਮਾਂ ਲੱਗਦਾ। ਤੇ ਦੀਰਘ ਸਵਰ ਕਿਹੜੇ ਨੇ? ਆ, ਈ, ਊ, ਓ, ਔ, ਏ, ਐ, ਜਿਨ੍ਹਾਂ ਨੂੰ ਉਚਾਰਨ ਕਰਨ ਸਮੇਂ ਵੱਧ। ਹੁਣ ਅਸੀਂ ਉਚਾਰਨ ਸਥਾਨ ਦੇ ਆਧਾਰ ਤੇ ਜਿਹੜਾ ਸਵਰਾਂ ਦਾ ਉਹ ਵਰਗੀਕਰਨ ਕਰਾਂਗੇ। ਉਚਾਰਨ ਸਥਾਨ ਦੇ ਆਧਾਰ ਤੇ ਜਿਹੜੇ ਅਗਲੇ ਸਵਰ ਨੇ, ਅਗਲੇ ਸਵਰ ਕਿਹੜੇ ਨੇ? ਈੜੀ ਨੂੰ ਬਿਹਾਰੀ ਈ, ਏ ਤੇ ਐ। ਕਿਹੜੇ ਸਵਰ ਨੇ ਇਹ? ਅਗਲੇ ਸਵਰ ਨੇ ਈ, ਏ ਤੇ ਐ, ਜਿਨ੍ਹਾਂ ਨੂੰ ਉਚਾਰਨ ਕਰਨ ਸਮੇਂ ਸਾਡੀ ਜੀਭ ਦਾ ਮੂਹਰਲਾ ਹਿੱਸਾ ਜਿਹੜਾ ਉਹ ਉੱਪਰ ਉੱਠਦਾ, ਉਹਨਾਂ ਨੂੰ ਅਸੀਂ ਕੀ ਕਹਿੰਦੇ ਆ? ਅਗਲੇ ਸਵਰ। ਇਸੇ ਤਰ੍ਹਾਂ ਪਿਛਲੇ ਸਵਰ ਕਿਹੜੇ ਨੇ? ਪਿਛਲੇ ਸਵਰ ਊ, ਓ ਤੇ ਔ, ਜਿਨ੍ਹਾਂ ਨੂੰ ਉਚਾਰਨ ਕਰਨ ਸਮੇਂ ਸਾਡੀ ਜੀਭ ਦਾ ਜਿਹੜਾ ਉਹ ਪਿਛਲਾ ਹਿੱਸਾ ਉੱਪਰ ਉੱਠਦਾ, ਉਹਨਾਂ ਨੂੰ ਅਸੀਂ ਕੀ ਕਹਿੰਦੇ ਆ? ਪਿਛਲੇ ਸਵਰ। ਅਗਲੇ ਸਵਰ ਤੇ ਪਿਛਲੇ ਸਵਰ, ਇਹ ਕੀ ਆ? ਉਚਾਰਨ ਸਥਾਨ ਦੇ ਆਧਾਰ ਤੇ ਇਹਨਾਂ ਦਾ ਵਰਗੀਕਰਨ ਆ ਜਿਹੜਾ ਉਹ ਕੀਤਾ ਜਾਂਦਾ। ਇਸੇ ਤਰ੍ਹਾਂ ਵਿਚਕਾਰਲੇ ਸਵਰ ਕਿਹੜੇ ਨੇ? ਅ ਤੇ ਆ, ਏ, ਓ, ਅ ਤੇ ਆ। ਇਹ ਕਿਹੜੇ ਨੇ? ਇਹ ਵਿਚਕਾਰਲੇ ਸਵਰ ਨੇ, ਜਿਨ੍ਹਾਂ ਨੂੰ ਉਚਾਰਨ ਕਰਨ ਸਮੇਂ ਜਿਹੜਾ ਸਾਡਾ ਜੀਭ ਦਾ ਵਿਚਕਾਰਲਾ ਹਿੱਸਾ ਜਿਹੜਾ ਉਹ ਉੱਪਰ ਉੱਠਦਾ। ਤੇ ਇਸ ਉਚਾਰਨ ਸਥਾਨ ਦੇ ਆਧਾਰ ਤੇ, ਜਿਹੜੀ ਸਾਡੀ ਜੀਭ ਦੀ ਸਥਿਤੀ ਆ, ਉਹਦੇ ਆਧਾਰ ਤੇ ਅਸੀਂ ਜਿਹੜਾ ਸਵਰਾਂ ਦਾ ਵਰਗੀਕਰਨ ਕੀਤਾ। ਕਿਸ ਕਿਸ ਪੱਧਰ ਤੇ? ਅਗਲੇ, ਪਿਛਲੇ ਤੇ ਵਿਚਕਾਰਲੇ। ਉਚਾਰਨ ਸਥਾਨ ਦੇ ਆਧਾਰ ਤੇ ਅਸੀਂ ਇਹਨੂੰ ਤਿੰਨ ਭਾਗਾਂ ਦੇ ਵਿੱਚ ਵੰਡਿਆ ਤੇ ਜਿਨ੍ਹਾਂ ਦਾ ਅਸੀਂ ਇਸ ਡਾਇਗਰਾਮ ਤੋਂ ਜਿਹੜਾ ਇਸ ਆਰੇਖ ਤੋਂ ਅਸੀਂ ਸਮਝ ਸਕਦੇ ਹਾਂ ਵੀ ਇਹਨਾਂ ਦਾ ਵਰਗੀਕਰਨ ਇਵੇਂ ਕੀਤਾ ਜਾ ਸਕਦਾ। ਇਸੇ ਤਰ੍ਹਾਂ ਹੁਣ ਅਸੀਂ ਉਚਾਰਨ ਵਿਧੀ ਦੇ ਆਧਾਰ ਦੇ ਉੱਤੇ ਜਿਹੜਾ ਸਵਰਾਂ ਦਾ ਵਰਗੀਕਰਨ ਕਰਾਂਗੇ, ਜਿਹਦੇ ਵਿੱਚ ਅਸੀਂ ਉੱਚੇ ਸਵਰ, ਉੱਚੇ ਸਵਰ, ਅਰਧ ਉੱਚੇ ਸਵਰ, ਅਰਧ ਨੀਵੇਂ ਸਵਰ ਤੇ ਨੀਵੇਂ ਸਵਰ। ਹੁਣ ਉੱਚੇ ਸਵਰ ਕੀ ਨੇ? ਉੱਚੇ ਸਵਰ ਜਿਨ੍ਹਾਂ ਸਵਰਾਂ ਨੂੰ ਉਚਾਰਨ ਕਰਨ ਸਮੇਂ ਸਾਡੀ ਜੀਭ ਆ ਜਿਹੜੀ ਉਹ ਵੱਧ ਤੋਂ ਵੱਧ ਉੱਚੀ ਉੱਠਦੀ ਆ, ਉਹਨਾਂ ਨੂੰ ਕੀ ਕਿਹਾ ਜਾਂਦਾ? ਉੱਚੇ ਸਵਰ। ਜਿਨ੍ਹਾਂ ਨੂੰ ਉਚਾਰਨ ਕਰਨ ਸਮੇਂ ਸਾਡੀ ਜੀਭ ਆ ਜਿਹੜੀ ਉਹ ਵੱਧ ਤੋਂ ਵੱਧ ਉੱਚੀ ਉੱਠਦੀ ਆ, ਜਿਹਦੇ ਵਿੱਚ ਈ, ਊ, ਜਦੋਂ ਤੁਸੀਂ ਉਚਾਰਨ ਕਰਕੇ ਦੇਖੋਗੇ ਇਹਨਾਂ ਦਾ, ਤਾਂ ਸਾਨੂੰ ਪਤਾ ਲੱਗਦਾ ਵੀ ਸਾਡੀ ਜੀਭ ਆ ਜਿਹੜੀ ਉਹ ਵੱਧ ਤੋਂ ਵੱਧ ਉੱਚੀ ਉੱਠਦੀ ਆ ਤੇ ਇਸ ਤੋਂ ਵੱਧ ਕਿਸੇ ਵੀ ਹੋਰ ਸਵਰ ਨੂੰ ਉਚਾਰਨ ਕਰਨ ਸਮੇਂ ਇਸ ਤੋਂ ਵੱਧ ਜੀਭ ਆ ਜਿਹੜੀ ਉੱਚੀ ਨਹੀਂ ਉੱਠਦੀ ਹੈਗੀ। ਤਾਂ ਈ ਤੇ ਊ ਆ ਜਿਹੜਾ ਉਹ ਉੱਚੇ ਸਵਰ ਨੇ। ਅਰਧ ਉੱਚੇ, ਜਿਨ੍ਹਾਂ ਨੂੰ ਉਚਾਰਨ ਕਰਨ ਸਮੇਂ ਉੱਚੇ ਸਵਰਾਂ ਨਾਲੋਂ ਘੱਟ ਉੱਚੀ ਉੱਠਦੀ ਆ ਤੇ ਨੀਵੇਂ ਸਵਰਾਂ ਨਾਲੋਂ ਵੱਧ ਉੱਚੀ ਉੱਠਦੀ ਆ, ਉਹਨੂੰ ਅਸੀਂ ਕੀ ਕਹਿੰਦੇ ਆ? ਅਰਧ ਉੱਚੇ, ਜਿਹਦੇ ਵਿੱਚ ਏ ਤੇ ਓ, ਏ ਤੇ ਓ। ਉਚਾਰਨ ਕਰਕੇ ਦੇਖੋ ਇਹਨਾਂ ਦਾ, ਏ ਤੇ ਓ ਜਿਹੜੇ ਅਰਧ ਉੱਚੇ ਸਵਰ ਨੇ। ਇਸੇ ਤਰ੍ਹਾਂ ਅਰਧ ਨੀਵੇਂ ਸਵਰ ਕਿਹੜੇ ਨੇ? ਜਿਨ੍ਹਾਂ ਨੂੰ ਉਚਾਰਨ ਕਰਨ ਸਮੇਂ ਸਾਡੀ ਜੀਭ ਆ ਜਿਹੜੀ ਉਹ ਨੀਵਿਆਂ ਨਾਲੋਂ ਥੋੜੀ ਉੱਚੀ ਤੇ ਅਰਧ ਉੱਚਿਆਂ ਨਾਲੋਂ ਵੀ ਥੋੜੀ ਨੀਵੀਂ ਰਹਿ ਜਾਂਦੀ ਆ, ਉਹਨਾਂ ਸਵਰਾਂ ਨੂੰ ਅਸੀਂ ਅਰਧ ਨੀਵੇਂ ਸਵਰ ਕਹਿੰਦੇ ਆ, ਜਿਹਦੇ ਵਿੱਚ ਏ, ਅ ਤੇ ਓ, ਇਹ ਤਿੰਨ ਸਵਰ ਨੇ ਜਿਹੜੇ, ਇਹਨਾਂ ਨੂੰ ਉਚਾਰਨ ਕਰਨ ਸਮੇਂ ਦੇਖੋ ਵੱਖਰਾ ਵੱਖਰਾ ਜਿਹੜਾ ਜੀਭ ਦੀ ਸਥਿਤੀ ਹੈ ਜਿਹੜੀ ਸਾਡੀ ਉਹ ਵੱਖਰੀ ਵੱਖਰੀ ਹੋ ਜਾਂਦੀ ਆ, ਜਿਨ੍ਹਾਂ ਦੇ ਵਿੱਚ ਅਸੀਂ ਅਰਧ ਉੱਚੇ ਸਵਰ ਗਿਣਦੇ ਆ ਏ, ਅ ਤੇ ਓ ਨੂੰ। ਇਸੇ ਤਰ੍ਹਾਂ ਨੀਵੇਂ ਸਵਰ, ਜਿਨ੍ਹਾਂ ਨੂੰ ਉਚਾਰਨ ਕਰਨ ਸਮੇਂ ਜੀਭ ਦੀ ਸਥਿਤੀ ਸਭ ਤੋਂ ਨੀਵੀਂ ਰਹਿੰਦੀ ਆ, ਜਿਹਦੇ ਵਿੱਚ ਐ, ਆ ਤੇ ਔ। ਜਦੋਂ ਤੁਸੀਂ ਉਚਾਰਨ ਕਰਕੇ ਦੇਖੋਗੇ ਤਾਂ ਸਾਨੂੰ ਇਹ ਪਤਾ ਲੱਗਦਾ ਵੀ ਜੀਭ ਹੈ ਜਿਹੜੀ ਉਹ ਉਹਦੀ ਸਥਿਤੀ ਹੈ ਨੀਵੀਂ ਰਹਿੰਦੀ ਆ, ਤਾਂ ਉਹਨਾਂ ਨੂੰ ਅਸੀਂ ਨੀਵੇਂ ਸਵਰ ਕਹਿੰਦੇ ਆ। ਤਾਂ ਇਸੇ ਤਰ੍ਹਾਂ ਉਚਾਰਨ ਸਥਾਨ ਦੇ ਆਧਾਰ ਤੇ ਅਸੀਂ ਅਗਲੇ, ਵਿਚਕਾਰਲੇ ਤੇ ਪਿਛਲੇ ਸਵਰਾਂ ਦਾ ਵਰਗੀਕਰਨ ਕੀਤਾ। ਉਚਾਰਨ ਵਿਧੀ ਦੇ ਆਧਾਰ ਤੇ ਅਸੀਂ ਉੱਚੇ, ਅਰਧ ਉੱਚੇ, ਅਰਧ ਨੀਵੇਂ ਤੇ ਨੀਵੇਂ ਸਵਰਾਂ ਦੀ ਗੱਲ ਕੀਤੀ ਆ। ਤੇ ਇਹ ਤੁਹਾਨੂੰ ਮੈਨੂੰ ਆਸ ਆ ਵੀ ਸਮਝ ਲੱਗ ਗਈ ਹੋਣੀ ਆ। ਇਸੇ ਤਰ੍ਹਾਂ ਅਸੀਂ ਇਹਨਾਂ ਨੂੰ ਇੱਕ ਹੋਰ ਨਾਮ ਨਾਲ ਵੀ ਜਾਣਦੇ। ਜਿਹੜੇ ਉੱਚੇ ਸਵਰ ਨੇ ਉਹਨਾਂ ਨੂੰ ਅਸੀਂ ਬੰਦ ਸਵਰ ਵੀ ਕਹਿੰਦੇ ਆ ਤੇ ਜਿਹੜੇ ਨੀਵੇਂ ਸਵਰ ਨੇ ਉਹਨਾਂ ਨੂੰ ਅਸੀਂ ਖੁੱਲੇ ਸਵਰ ਕਹਿੰਦੇ ਆ। ਉੱਚੇ ਸਵਰਾਂ ਨੂੰ ਬੰਦ ਸਵਰ ਤੇ ਨੀਵੇਂ ਸਵਰਾਂ ਨੂੰ ਖੁੱਲੇ ਸਵਰ ਵੀ ਕਿਹਾ ਜਾਂਦਾ। ਉਚਾਰਨ ਵਿਧੀ ਦੇ ਆਧਾਰ ਤੇ ਹੀ ਅਸੀਂ ਇੱਕ ਹੋਰ ਸਥਿਤੀ ਦੇ ਵਿੱਚ ਜਿਹੜਾ ਸਾਡੇ ਬੁੱਲ ਜਿਸ ਸਥਿਤੀ ਦੇ ਵਿੱਚ ਆਉਂਦੇ ਨੇ ਉਸ ਆਧਾਰ ਤੇ ਅਸੀਂ ਵਰਗੀਕਰਨ ਕਰਾਂਗੇ ਸਵਰਾਂ ਦਾ ਉਚਾਰਨ ਵਿਧੀ ਦੇ ਆਧਾਰ ਤੇ, ਜਿਹਦੇ ਵਿੱਚ ਅਸੀਂ ਜਦੋਂ ਜਿਨ੍ਹਾਂ ਸਵਰਾਂ ਨੂੰ ਉਚਾਰਨ ਕਰਨ ਸਮੇਂ ਸਾਡੇ ਬੁੱਲ ਨੇ ਜਿਹੜੇ ਉਹ ਗੋਲਾਈ ਦਾ ਰੂਪ ਧਾਰਨ ਕਰਦੇ ਨੇ, ਉਹਨਾਂ ਨੂੰ ਅਸੀਂ ਕੀ ਕਹਿੰਦੇ ਆ? ਗੋਲ ਸਵਰ। ਉਚਾਰਨ ਕਰਕੇ ਦੇਖੋ, ਊ, ਓ, ਊ, ਓ, ਔ। ਇਹਨਾਂ ਨੂੰ ਉਚਾਰਨ ਕਰਨ ਸਮੇਂ ਸਾਡੇ ਬੁੱਲਾਂ ਦੀ ਸਥਿਤੀ ਜਿਹੜੀ ਉਹ ਗੋਲ ਹੁੰਦੀ ਆ ਤੇ ਇਹਨਾਂ ਸਵਰਾਂ ਨੂੰ ਕੀ ਕਿਹਾ ਜਾਂਦਾ? ਗੋਲ ਸਵਰ। ਜਿਨ੍ਹਾਂ ਸਵਰਾਂ ਨੂੰ ਉਚਾਰਨ ਕਰਨ ਸਮੇਂ ਸਾਡੇ ਬੁੱਲਾਂ ਦੀ ਸਥਿਤੀ ਗੋਲ ਨਹੀਂ ਹੁੰਦੀ, ਉਹਨਾਂ ਨੂੰ ਅਸੀਂ ਕੀ ਕਹਿੰਦੇ ਆ? ਅਗੋਲ ਸਵਰ। ਤਾਂ ਉਚਾਰਨ ਵਿਧੀ ਦੇ ਆਧਾਰ ਤੇ ਅਸੀਂ ਇਹਨਾਂ ਸਵਰਾਂ ਨੂੰ ਗੋਲ ਤੇ ਅਗੋਲ ਦੇ ਵਿੱਚ ਵੀ ਵੰਡਦੇ ਆ। ਅਗੋਲ ਸਵਰ ਕਿਹੜੇ ਨੇ? ਈ, ਏ, ਏ, ਐ। ਠੀਕ ਹੈ? ਤਾਂ ਅਸੀਂ ਇਹਨਾਂ ਆਧਾਰਾਂ ਦੇ ਉੱਤੇ ਜਿਹੜਾ ਸਵਰਾਂ ਦਾ ਜਿਹੜਾ ਉਹ ਵਰਗੀਕਰਨ ਕਰਦੇ ਹਾਂ।
ਜਿਹੜੇ ਸਾਡੇ ਗੋਲ ਸਵਰ ਨੇ, ਉਹ ਚਾਰ ਨੇ ਗੋਲ ਸਵਰ। ਜਿਹੜੇ ਅਗੋਲ ਸਵਰ ਨੇ, ਉਹ ਕਿੰਨੇ ਨੇ? 6 ਸਾਡੇ ਅਗੋਲ ਸਵਰ ਨੇ। ਇਹਨਾਂ ਦੀ ਗਿਣਤੀ ਵੀ ਜਿਹੜੀ ਤੁਸੀਂ ਨਾਲ ਯਾਦ ਰੱਖ ਸਕਦੇ ਹੋ। ਗੋਲ ਸਵਰ ਨੇ ਉਹ ਚਾਰ ਨੇ, ਅਗੋਲ ਸਵਰ 6 ਸਵਰ ਨੇ। ਇਸੇ ਤਰ੍ਹਾਂ ਜਿਵੇਂ ਪੰਜਾਬੀ ਸਵਰ ਧੁਨੀਆਂ ਦੀ ਵਰਤੋਂ ਵਿਉਂਤ ਆ ਜਿਹੜੀ, ਉਹ ਕੀ ਆ, ਵਰਤੋਂ ਅਸੀਂ ਉਹਨਾਂ ਦੀ ਕਿਵੇਂ ਕਰਦੇ ਆ? ਜਿਹੜੇ ਤਾਂ ਲਘੂ ਸਵਰ ਨੇ, ਲਘੂ ਸਵਰ ਜਿਨ੍ਹਾਂ ਨੂੰ ਉਚਾਰਨ ਕਰਨ ਸਮੇਂ ਘੱਟ ਸਮਾਂ ਲੱਗਦਾ, ਉਹਨਾਂ ਸਵਰਾਂ ਦੀ ਜਿਹੜੀ ਵਰਤੋਂ ਆ, ਜਿਹਦੇ ਵਿੱਚ ਸਵਰ ਆ ਜਾਂਦੇ ਨੇ ਏ, ਓ ਤੇ ਅ। ਇਹਨਾਂ ਸਵਰਾਂ ਦੀ ਜਿਹੜੀ ਸ਼ਬਦਾਂ ਦੇ ਵਿੱਚ, ਸ਼ਬਦਾਂ ਦੀ ਅਖੀਰਲੀ ਸਥਿਤੀ ਦੇ ਵਿੱਚ ਇਹਨਾਂ ਦੀ ਵਰਤੋਂ ਆ ਜਿਹੜੀ ਉਹ ਨਹੀਂ ਕੀਤੀ ਜਾਂਦੀ ਹੈਗੀ। ਤਾਂ ਜਿਹੜੇ ਬਾਕੀ ਦੀਰਘ ਸਵਰ ਨੇ, ਉਹਨਾਂ ਦੀ ਸ਼ਬਦਾਂ ਦੀ ਹਰੇਕ ਸਥਿਤੀ ਦੇ ਵਿੱਚ, ਕਹਿਣ ਦਾ ਭਾਵ ਆਦ, ਮੱਧ ਤੇ ਅੰਤ, ਤਿੰਨਾਂ ਸਥਿਤੀਆਂ ਦੇ ਵਿੱਚ ਵਰਤੋਂ ਆ ਜਿਹੜੀ ਉਹ ਕੀਤੀ ਜਾਂਦੀ ਹੈ। ਤੇ ਇੱਕ ਸਾਡੇ ਦੋ ਸੰਧੀ ਸਵਰ ਨੇ। ਦੋ ਸੰਧੀ ਸਵਰ ਕੀ ਹੁੰਦੇ ਨੇ? ਜਿਨ੍ਹਾਂ ਸ਼ਬਦਾਂ ਦੇ ਵਿੱਚ ਦੋ ਸਵਰ ਇਕੱਠੇ ਆ ਜਾਣ, ਉਹਨਾਂ ਨੂੰ ਦੋ ਸੰਧੀ ਸਵਰ ਕਿਹਾ ਜਾਂਦਾ। ਜਿਵੇਂ ਉਹ ਸਵਰ ਨੇ ਜਿਹੜੇ ਉਹ ਸ਼ਬਦਾਂ ਦੇ ਵਿੱਚ ਇਸ ਤਰ੍ਹਾਂ ਜਿਹੜੇ ਜੁੜੇ ਹੁੰਦੇ ਨੇ ਵੀ ਉਹ ਦੋ ਦੀ ਜਗ੍ਹਾ ਇੱਕ ਹੀ ਲੱਗਦੇ ਨੇ। ਜਿਵੇਂ ਉਦਾਹਰਨ ਦੇ ਤੌਰ ਤੇ ਆਪਾਂ ਕੁਝ ਸ਼ਬਦ ਆ ਜਿਹੜੇ ਉਹ ਲਵਾਂਗੇ, ਜਿਹਦੇ ਵਿੱਚ ਜਿਵੇਂ ਪਿਓ, ਪਿਓ ਸ਼ਬਦ ਹੈ, ਇਹਦੇ ਵਿੱਚ ਸਵਰ ਕਿਹੜੇ-ਕਿਹੜੇ ਨੇ? ਏ ਤੇ ਓ। ਤਾਂ ਇਹ ਸਵਰ ਜਿਹੜੇ ਉਹ ਇੰਨਾ ਇੱਕ ਦੂਜੇ ਨਾਲ ਜੁੜੇ ਹੋਏ ਨੇ, ਜਦੋਂ ਅਸੀਂ ਇਸ ਸ਼ਬਦ ਦਾ ਉਚਾਰਨ ਕਰਦੇ ਹਾਂ ਤਾਂ ਸਵਰਾਂ ਦਾ ਉਚਾਰਨ ਇੱਕ ਦੂਜੇ ਨਾਲ ਇੰਨਾ ਜੁੜਿਆ ਹੋਇਆ ਵੀ ਉਹ ਇੱਕੋ ਹੀ ਲੱਗਦਾ, ਏ ਤੇ ਓ, ਪਿਓ। ਇਸੇ ਤਰ੍ਹਾਂ ਜਿਵੇਂ ਆਪਾਂ ਕਹਿ ਦਿੰਦੇ ਹਾਂ ਗਈ, ਗਈ ਸ਼ਬਦ ਦੇ ਵਿੱਚ ਵੀ ਦੋ ਸਵਰ ਨੇ, ਕਿਹੜੇ-ਕਿਹੜੇ ਨੇ? ਅ ਤੇ ਈ। ਇਹ ਸਵਰ ਨੇ ਜਿਹੜੇ ਇਹ ਸਾਨੂੰ ਕੀ ਲੱਗਦੇ ਆ? ਇੱਕੋ ਹੀ ਲੱਗਦੇ ਆ। ਤਾਂ ਇਹਨਾਂ ਸਵਰਾਂ ਨੂੰ ਜਿਹੜਾ ਇੱਕੋ ਸ਼ਬਦ ਦੇ ਵਿੱਚ ਇੱਕ ਥਾਂ ਜੁੜ ਕੇ ਆਉਂਦੇ ਨੇ ਦੋ ਸਵਰ, ਉਹਨਾਂ ਨੂੰ ਅਸੀਂ ਦੋ ਸੰਧੀ ਸਵਰ ਕਹਿੰਦੇ ਆ। ਤਾਂ ਇਸ ਤੋਂ ਬਾਅਦ ਅਸੀਂ ਅਰਧ ਸਵਰ ਵੀ ਸਾਡੇ ਸਵਰਾਂ ਦੇ ਵਰਗੀਕਰਨ ਦੇ ਵਿੱਚ ਆਉਂਦੇ ਨੇ। ਅਰਧ ਸਵਰ ਕਿਹੜੇ ਨੇ? ਅਰਧ ਸਵਰ, ਅਰਧ ਸਵਰ ਦੇ ਵਿੱਚ ਯਈਆ ਤੇ ਵਾਵਾ। ਹੁਣ ਯਈਆ ਤੇ ਵਾਵਾ ਅਰਧ ਸਵਰ ਕਿਵੇਂ ਨੇ? ਇਹਨਾਂ ਦਾ ਉਚਾਰਨ ਆ ਜਿਹੜਾ ਉਹ ਸਵਰਾਂ ਦੇ ਰੂਪ ਦੇ ਵਿੱਚ ਵੀ ਹੁੰਦਾ, ਇਹਨਾਂ ਨੂੰ ਸਰਕਵੇਂ ਵਿਅੰਜਨ ਵੀ ਕਿਹਾ ਜਾਂਦਾ। ਕਦੇ-ਕਦੇ ਇਹਨਾਂ ਦਾ ਉਚਾਰਨ ਆ ਜਿਹੜਾ ਉਹ ਵਿਅੰਜਨਾਂ ਦੇ ਰੂਪ ਦੇ ਵਿੱਚ ਵੀ ਹੁੰਦਾ। ਤਾਂ ਇਹਨਾਂ ਨੂੰ ਅਸੀਂ ਜਿਹੜਾ ਉਹ ਤੁਸੀਂ ਬੋਲ ਕੇ ਦੇਖੋ, ਜਦੋਂ ਅਸੀਂ ਨਿਯਮ ਬੋਲਦੇ ਹਾਂ ਜਾਂ ਵਾਵੇ ਦੀ ਜਿੱਥੇ ਸਾਊਂਡ ਅਸੀਂ ਸਵਰ ਦੇ ਰੂਪ ਦੇ ਵਿੱਚ ਲੈਂਦੇ ਹਾਂ ਜਾਂ ਫਿਰ ਵਿਅੰਜਨ ਦੇ ਰੂਪ ਦੇ ਵਿੱਚ ਜਦੋਂ ਲੈਂਦੇ ਹਾਂ, ਤਾਂ ਇਹਨਾਂ ਨੂੰ ਵੀ ਇਹ ਵਿਅੰਜਨ ਵੀ ਬਣ ਜਾਂਦੇ ਨੇ, ਸਵਰ ਵੀ ਬਣ ਜਾਂਦੇ ਨੇ। ਇਹਨਾਂ ਨੂੰ ਅਰਧ ਸਵਰ ਵੀ ਕਿਹਾ ਜਾਂਦਾ ਤੇ ਸਰਕਵੇਂ ਵਿਅੰਜਨ ਵੀ ਕਿਹਾ ਜਾਂਦਾ।
ਧੁਨੀਆਂ ਦੇ ਵਰਗੀਕਰਨ ਦੀ। ਵਿਅੰਜਨ ਧੁਨੀਆਂ ਦੇ ਵਰਗੀਕਰਨ ਕਰਨ ਤੋਂ ਪਹਿਲਾਂ ਅਸੀਂ ਜਾਣਾਂਗੇ ਵਿਅੰਜਨ ਧੁਨੀਆਂ ਹੁੰਦੀਆਂ ਕੀ ਨੇ। ਵਿਅੰਜਨ ਧੁਨੀਆਂ ਕੀ ਹੁੰਦੀਆਂ ਨੇ? ਜਿਹੜੀਆਂ ਧੁਨੀਆਂ ਨੂੰ ਉਚਾਰਨ ਕਰਨ ਮੌਕੇ ਜਿਹੜੀ ਫੇਫੜਿਆਂ ਚੋਂ ਨਿਕਲਦੀ ਸਾਹ ਦੀ ਹਵਾ ਮੂੰਹ ਪੋਲ ਦੇ ਵਿੱਚ ਕਿਸੇ ਨਾ ਕਿਸੇ ਅੰਗ ਨਾਲ ਟਕਰਾ ਕੇ ਰੋਕੀ ਜਾਂਦੀ ਹੈ ਪਹਿਲਾਂ, ਫਿਰ ਉਹ ਇੱਕਦਮ ਛੱਡੀ ਜਾਂਦੀ ਹੈ। ਤਾਂ ਅਜਿਹੀਆਂ ਉਚਾਰਨ ਕਰਨ ਵਾਲੀਆਂ ਧੁਨੀਆਂ ਨੂੰ ਅਸੀਂ ਕੀ ਕਹਿੰਦੇ ਆ? ਵਿਅੰਜਨ ਧੁਨੀਆਂ। ਵਿਅੰਜਨ ਧੁਨੀਆਂ ਨੂੰ ਉਚਾਰਨ ਕਰਨ ਲੱਗੇ ਦੋ ਤਰ੍ਹਾਂ ਦੇ ਜਿਹੜੇ ਉਚਾਰਨ ਅੰਗ ਨੇ, ਉਹ ਸਾਡੇ ਸਾਹਮਣੇ ਆਉਂਦੇ ਆ। ਕਿਹੜੇ ਕਿਹੜੇ ਉਚਾਰਨ ਅੰਗ? ਇੱਕ ਤਾਂ ਸੁਸਤ ਉਚਾਰਨ ਅੰਗ ਨੇ, ਜਿਨ੍ਹਾਂ ਦੇ ਨਾਲ ਲੱਗ ਕੇ ਹਵਾ ਜਿਹੜੀ ਉਹ ਰੋਕੀ ਜਾਂਦੀ ਹੈ, ਤੇ ਦੂਸਰੇ ਹੈਗੇ ਨੇ ਕਿਰਿਆਸ਼ੀਲ ਜਾਂ ਚੁਸਤ ਉਚਾਰਨ ਅੰਗ, ਜਿਨ੍ਹਾਂ ਦੇ ਰਾਹੀਂ ਕਿਸੇ ਸੁਸਤ ਅੰਗਾਂ ਦੇ ਉੱਪਰ ਲੱਗ ਕੇ ਜਿਹੜਾ ਉਹ ਧੁਨੀਆਂ ਨੂੰ ਉਚਾਰਿਆ ਜਾਂਦਾ। ਤੇ ਚੁਸਤ ਉਚਾਰਨ ਅੰਗਾਂ ਦੇ ਵਿੱਚ ਕਿਹੜੇ-ਕਿਹੜੇ ਅੰਗ ਆ ਜਾਂਦੇ ਨੇ? ਸਾਡੀ ਜੀਭ, ਹੇਠਲਾ ਬੁੱਲ੍ਹ ਤੇ ਹੇਠਲੇ ਦੰਦ। ਇਸੇ ਤਰ੍ਹਾਂ ਸੁਸਤ ਉਚਾਰਨ ਅੰਗਾਂ ਦੇ ਵਿੱਚ ਕਿਹੜੇ-ਕਿਹੜੇ ਅੰਗ ਨੇ ਜਿਹੜੇ ਉਹ ਸਾਡੇ ਆ ਜਾਂਦੇ ਨੇ? ਉਹਦੇ ਵਿੱਚ ਤਾਲੂ, ਉੱਪਰਲੇ ਦੰਦ ਤੇ ਬੁੱਟ ਸਾਡੇ। ਇਹ ਕੀ ਨੇ? ਇਹ ਸੁਸਤ ਉਚਾਰਨ ਅੰਗ ਨੇ। ਤੇ ਵਿਅੰਜਨਾਂ ਦਾ ਜਿਹੜਾ ਵਰਗੀਕਰਨ ਆ, ਉਹ ਅਸੀਂ ਦੋ ਆਧਾਰਾਂ ਤੇ ਕਰ ਸਕਦੇ ਹਾਂ। ਦੋ ਆਧਾਰ ਕਿਹੜੇ-ਕਿਹੜੇ ਨੇ? ਇਸ ਚਾਰਟ ਦੇ ਵਿੱਚ ਅਸੀਂ ਸਮਝ ਸਕਦੇ ਹਾਂ, ਜਿਹੜਾ ਇਹ ਆਰੇਖ ਬਣਾਇਆ ਹੋਇਆ, ਉਚਾਰਨ ਸਥਾਨ ਤੇ ਉਚਾਰਨ ਵਿਧੀ। ਦੋ ਆਧਾਰ ਤੇ ਅਸੀਂ ਇਹਨਾਂ ਦਾ ਜਿਹੜਾ ਵਰਗੀਕਰਨ ਕਰ ਸਕਦੇ ਹਾਂ। ਉਚਾਰਨ ਸਥਾਨ ਦੇ ਆਧਾਰ ਤੇ ਅਸੀਂ ਇਹਨਾਂ ਨੂੰ ਜਿਹੜਾ, ਮਤਲਬ ਕਿ ਜਿਸ ਅੰਗ ਦੇ ਨਾਲ ਹਵਾ ਨੂੰ ਰੋਕਿਆ ਜਾਂਦਾ, ਉਸ ਅੰਗ ਦੇ ਨਾਮ ਤੇ ਹੀ ਉਹਨਾਂ ਦਾ ਜਿਹੜਾ ਨਾਮ ਰੱਖਿਆ ਗਿਆ, ਜਿਵੇਂ ਕੰਠੀ, ਤਾਲਵੀ, ਉਲਟ ਜੀਭੀ, ਦੰਤੀ, ਹੋਂਠੀ, ਸੁਰਜੰਤਰੀ। ਹੁਣ ਇਹਦੇ ਵਿੱਚ ਕੰਠੀ ਸਭ ਤੋਂ ਪਹਿਲਾਂ ਆਉਂਦੀਆਂ ਨੇ ਕੰਠੀ ਧੁਨੀਆਂ। ਕੰਠੀ ਧੁਨੀਆਂ ਕੀ ਨੇ? ਕੱਕਾ, ਖੱਖਾ, ਗੱਗਾ, ਇਹ ਕੰਠੀ ਧੁਨੀਆਂ ਆਉਂਦੀਆਂ ਨੇ, ਜਿਨ੍ਹਾਂ ਨੂੰ ਉਚਾਰਨ ਕਰਨ ਸਮੇਂ ਸਾਡੀ ਜੀਭ ਆ ਜਿਹੜੀ ਉਹ, ਉਹਦਾ ਪਿਛਲਾ ਪਾਸਾ ਜਿਹੜਾ ਉਹ ਕੋਮਲ ਤਾਲੂ ਦੇ ਨਾਲ ਸਪਰਸ਼ ਕਰਕੇ ਜਿਹੜਾ ਹਵਾ ਨੂੰ ਰੋਕਦਾ, ਤੇ ਉਹਨਾਂ ਨੂੰ ਉਚਾਰਨ ਕਰਨ ਸਮੇਂ ਇਹ ਇਸ ਤਰੀਕੇ ਨਾਲ ਹਵਾ ਜਿਹੜੀ ਉਹ ਰੋਕੀ ਜਾਂਦੀ ਹੈ। ਬੋਲ ਕੇ ਦੇਖੋ ਸਾਰੇ, ਕੱਕਾ, ਖੱਖਾ, ਗੱਗਾ। ਤਾਂ ਇਸ ਤਰ੍ਹਾਂ ਉਚਾਰਨ ਕਰਨ ਨਾਲ ਜਿੱਥੇ ਜੀਭ ਦਾ ਪਿਛਲਾ ਪਾਸਾ ਕੋਮਲ ਤਾਲੂ ਨਾਲ ਜੁੜ ਕੇ ਹਵਾ ਨੂੰ ਰੋਕਦਾ, ਤਾਂ ਉਹ ਧੁਨੀਆਂ ਕਿਹੜੀਆਂ ਨੇ? ਕੰਠੀ ਧੁਨੀਆਂ, ਜਿਹਦੇ ਵਿੱਚ ਕੱਕਾ, ਖੱਖਾ ਤੇ ਗੱਗਾ ਆਉਂਦਾ। ਉਸ ਤੋਂ ਬਾਅਦ ਹੈਗਾ ਤਾਲਵੀ ਧੁਨੀਆਂ। ਤਾਲਵੀ ਧੁਨੀਆਂ ਕੀ ਨੇ? ਜਿਹਦੇ ਵਿੱਚ ਜਿਨ੍ਹਾਂ ਨੂੰ ਉਚਾਰਨ ਕਰਨ ਸਮੇਂ, ਤਾਲਵੀ ਧੁਨੀਆਂ ਨੂੰ ਉਚਾਰਨ ਕਰਨ ਸਮੇਂ ਜੋ ਆਪਾਂ ਉਚਾਰਨ ਕਰਕੇ ਦੇਖੋ ਕਿਹੜੇ-ਕਿਹੜੇ ਅੰਗ ਨੇ ਜਿਹੜੇ ਇਹਦੇ ਵਿੱਚ ਕਿਰਿਆਸ਼ੀਲ ਹੁੰਦੇ ਨੇ। ਚੱਚਾ, ਛੱਛਾ, ਜੱਜਾ। ਇਹਦੇ ਵਿੱਚ ਜਿਹੜਾ ਸਾਡਾ ਜੀਭ ਦਾ ਅਗਲਾ ਹਿੱਸਾ ਉਹ ਕੋਮਲ ਤਾਲੂ ਤੇ ਦੰਦ ਪਠਾਰ ਦੇ ਵਿਚਕਾਰ ਜਿਹੜਾ ਉਹ ਉੱਪਰ ਸਪਰਸ਼ ਕਰਦਾ ਤੇ ਉਹਦੇ ਨਾਲ ਹਵਾ ਜਿਹੜੀ ਉਹ ਰੋਕੀ ਜਾਂਦੀ ਹੈ। ਇਹ ਕਿਹੜੀਆਂ ਧੁਨੀਆਂ ਨੇ?
ਤਾਲਵੀ ਧੁਨੀਆਂ। ਇਸੇ ਤਰ੍ਹਾਂ ਅਗਲੀਆਂ ਕੀ ਨੇ? ਉਲਟ ਜੀਭੀ ਧੁਨੀਆਂ। ਉਲਟ ਜੀਭੀ ਧੁਨੀਆਂ ਕਿਹੜੀਆਂ ਨੇ? ਟੈਂਕਾ, ਠੱਠਾ, ਡੱਡਾ, ਨਾਣਾ, ਲੱਲੇ ਪੈਰ ਬਿੰਦੀ ਤੇ ਰਾੜਾ। ਇਹ ਉਲਟ ਜੀਭੀ ਕਿਵੇਂ ਨੇ? ਇਹਨਾਂ ਨੂੰ ਉਚਾਰਨ ਕਰਨ ਸਮੇਂ ਜਿਹੜੀਆਂ ਸਾਡੀ ਜੀਭ ਆ, ਉਹ ਉਲਟੀ ਹੋ ਕੇ ਉਹਦੀ ਨੋਕ ਦੇ ਰਾਹੀਂ ਉੱਪਰ ਤਾਲੂ ਨਾਲ ਲੱਗ ਕੇ ਜਿਹੜਾ ਹਵਾ ਨੂੰ ਉਹ ਰੋਕਿਆ ਜਾਂਦਾ ਤੇ ਫਿਰ ਕਿਹੜੀਆਂ ਧੁਨੀਆਂ ਉਤਪੰਨ ਹੁੰਦੀਆਂ ਨੇ? ਉਲਟ ਜੀਭੀ। ਜਿਹੜੀਆਂ ਇਸ ਚਾਰਟ ਦੇ ਵਿੱਚ ਅਸੀਂ ਦੇਖ ਸਕਦੇ ਹਾਂ ਵੀ ਕਿਹੜੀਆਂ ਉਲਟ ਜੀਭੀ ਧੁਨੀਆਂ ਨੇ। ਇਹਦੇ ਨਾਲ ਅਸੀਂ ਬਹੁਤ ਸੌਖੇ ਤਰੀਕੇ ਨਾਲ ਇਸ ਧੁਨੀਆਂ ਦੇ ਵਰਗੀਕਰਨ ਨੂੰ ਜਿਹੜਾ ਉਹ ਸਮਝ ਸਕਦੇ ਹਾਂ। ਇਸ ਤੋਂ ਬਾਅਦ ਕੀ ਨੇ? ਦੰਤੀ ਧੁਨੀਆਂ। ਦੰਤੀ ਧੁਨੀਆਂ ਕਿਹੜੀਆਂ ਨੇ? ਦੇਖੋ, ਇਹਨਾਂ ਦੇ ਨਾਵਾਂ ਤੋਂ ਹੀ ਵੈਸੇ ਤਾਂ ਸਾਨੂੰ ਪਤਾ ਲੱਗ ਜਾਂਦਾ, ਜਿਨ੍ਹਾਂ ਨੂੰ ਉਚਾਰਨ ਕਰਨ ਸਮੇਂ ਸਾਡੀ ਜੀਭ ਦਾ ਜਿਹੜਾ ਉਹ ਅਗਲਾ ਹਿੱਸਾ, ਨੋਕ ਆ ਜੀਭ ਦੀ ਕਹਿ ਲਓ, ਉਹ ਦੰਦਾਂ ਦੇ ਉੱਪਰਲੇ ਪਾਸੇ, ਉੱਪਰਲੇ ਦੰਦਾਂ ਦੇ ਪਿਛਲੇ ਪਾਸੇ ਨਾਲ ਜਿਹੜਾ ਟਕਰਾ ਕੇ ਜਾਂ ਕਹਿ ਲਓ ਸਪਰਸ਼ ਕਰਕੇ ਹਵਾ ਨੂੰ ਰੋਕਦੀ ਆ, ਉਹਨਾਂ ਨੂੰ ਅਸੀਂ ਕੀ ਕਹਿੰਦੇ ਆ? ਦੰਤੀ ਧੁਨੀਆਂ। ਦੰਤੀ ਧੁਨੀਆਂ ਦੇ ਵਿੱਚ ਕਿਹੜੀਆਂ-ਕਿਹੜੀਆਂ ਆਉਂਦੀਆਂ ਨੇ? ਤੱਤਾ, ਥੱਥਾ, ਦੱਦਾ ਤੇ ਨੰਨਾ, ਲੱਲਾ, ਰਾਰਾ ਤੇ ਸੱਸਾ ਵੀ ਇੱਕ ਤਰ੍ਹਾਂ ਦੰਤੀ ਧੁਨੀਆਂ ਹੀ ਆਉਂਦੀਆਂ ਨੇ ਇਹਦੇ ਵਿੱਚ, ਹਨਾ। ਹੋਂਠੀ ਧੁਨੀਆਂ ਕਿਹੜੀਆਂ ਨੇ? ਹੋਂਠੀ ਧੁਨੀਆਂ ਜਿਨ੍ਹਾਂ ਦਾ ਉਚਾਰਨ ਕਰਨ ਸਮੇਂ ਬੁੱਲ ਜਿਹੜੇ ਆਪਸ 'ਚ ਜੁੜ ਕੇ ਹਵਾ ਨੂੰ ਰੋਕਦੇ ਨੇ ਤੇ ਫਿਰ ਹਵਾ ਛੱਡੀ ਜਾਂਦੀ ਆ, ਉਸ ਉਚਾਰ ਨੂੰ ਅਸੀਂ ਕਿਹੜੀਆਂ ਧੁਨੀਆਂ ਕਹਿੰਦੇ ਆ? ਹੋਂਠੀ ਧੁਨੀਆਂ। ਹੋਂਠੀ ਧੁਨੀਆਂ ਨੇ ਜਿਹੜੀਆਂ ਇਹ ਪੱਪਾ, ਫੱਫਾ, ਬੱਬਾ, ਮੰਮਾ, ਇਹ ਕੀ ਨੇ? ਇਸ ਤੋਂ ਬਾਅਦ ਆ ਗਈਆਂ ਸੁਰਜੰਤਰੀ। ਸੁਰਜੰਤਰੀ ਧੁਨੀ ਸਾਡੇ ਕੋਲੇ ਹਾਹਾ। ਇਹ ਜਿਹੜੀ ਉਚਾਰਨ ਕਰਨ ਸਮੇਂ ਜਿਹੜਾ ਇਹਦਾ ਉਚਾਰਨ ਸਥਾਨ ਆ, ਉਹ ਸਾਡੀ ਘੰਡੀ ਆ, ਜਿਹਦੇ ਵਿੱਚ ਮਤਲਬ ਕਿ ਹਵਾ ਸਿੱਧੇ ਰੂਪ ਦੇ ਵਿੱਚ ਰੋਕੀ ਨਹੀਂ ਜਾਂਦੀ ਹੈਗੀ। ਜਿਹੜਾ ਸਾਡਾ ਕਾਂ ਜਾਂ ਕੰਠ ਕਹਿ ਲਓ, ਉਹ ਮਤਲਬ ਕਿ ਉਹਦੀ ਜਿਹੜੀ ਥਾਂ ਉਹ ਤੋਂ ਇੰਨੀ ਤੰਗ ਹੁੰਦੀ ਹੈ ਵੀ ਉੱਥੋਂ ਰੁਕ ਕੇ ਹੀ ਆਉਂਦੀ ਹੈ। ਪ੍ਰੋਪਰ ਸਹੀ ਰੂਪ ਦੇ ਵਿੱਚ ਨਹੀਂ ਰੁਕਦੀ ਹੈਗੀ, ਪਰ ਉਹ ਹੌਲੀ ਹਵਾ ਜਿਹੜੀ ਉਹ ਆਉਂਦੀ ਹੈ, ਤਾਂ ਉਹਨਾਂ ਨੂੰ ਆਪਾਂ ਕੀ ਕਹਾਂਗੇ? ਸੁਰਜੰਤਰੀ। ਸੁਰਜੰਤਰੀ ਦੇ ਵਿੱਚ ਹਾਹਾ ਆਉਂਦਾ। ਤਾਂ ਇਹ ਉਚਾਰਨ ਸਥਾਨ ਦੇ ਆਧਾਰ ਤੇ ਅਸੀਂ ਜਿਹੜਾ ਇਹਨਾਂ ਨੂੰ ਵਿਅੰਜਨ ਧੁਨੀਆਂ ਦਾ ਜਿਹੜਾ ਉਹ ਵਰਗੀਕਰਨ ਕੀਤਾ, ਉਚਾਰਨ ਸਥਾਨ ਦੇ ਆਧਾਰ ਤੇ। ਆਪਾਂ ਉਚਾਰਨ ਵਿਧੀ ਦੇ ਆਧਾਰ ਤੇ ਜਿਹੜਾ ਉਹ ਵਿਅੰਜਨਾਂ ਦਾ ਵਰਗੀਕਰਨ ਕਰਾਂਗੇ। ਉਚਾਰਨ ਵਿਧੀ ਦੇ ਆਧਾਰ ਤੇ ਵਿਅੰਜਨਾਂ ਦਾ ਵਰਗੀਕਰਨ ਉਹ ਸੱਤ ਪ੍ਰਕਾਰ ਨਾਲ ਕੀਤਾ ਜਾਂਦਾ। ਉਹ ਸੱਤ ਪ੍ਰਕਾਰ ਕਿਹੜੇ ਨੇ? ਸਭ ਤੋਂ ਵੱਡੀ ਜਿਹੜੀ ਸ਼੍ਰੇਣੀ ਆ, ਉਹਦੇ ਵਿੱਚ ਡੱਕਵੇਂ ਵਿਅੰਜਨਾਂ ਦੀ ਆ। ਪਹਿਲੀ ਪ੍ਰਕਾਰ ਆ ਜਿਹੜੀ ਡੱਕਵੇਂ ਵਿਅੰਜਨ। ਡੱਕਵੇਂ ਵਿਅੰਜਨ ਕਿਹੜੇ ਨੇ? ਸਾਡੇ ਕੋਲੇ ਇਹ 15 ਡੱਕਵੇਂ ਵਿਅੰਜਨ ਨੇ, ਜਿਹਦੇ ਵਿੱਚ ਕੱਕਾ, ਖੱਖਾ, ਗੱਗਾ, ਚੱਚਾ, ਛੱਛਾ, ਜੱਜਾ, ਟੈਂਕਾ, ਠੱਠਾ, ਡੱਡਾ, ਤੱਤਾ, ਥੱਥਾ, ਦੱਦਾ, ਪੱਪਾ, ਫੱਫਾ, ਬੱਬਾ। ਇਹ 15 ਵਿਅੰਜਨ ਨੇ ਜਿਹੜੇ ਇਹ ਡੱਕਵੇਂ ਵਿਅੰਜਨ ਨੇ, ਜਿਨ੍ਹਾਂ ਦਾ ਉਚਾਰਨ ਆ ਜਿਹੜਾ ਉਹ ਕਰਨ ਸਮੇਂ ਮੂੰਹ ਪੋਲ ਦੇ ਵਿੱਚ ਹਵਾ ਜਿਹੜੀ ਉਹ ਪੂਰੀ ਤਰ੍ਹਾਂ ਡੱਕੀ ਜਾਂਦੀ ਆ।
ਪੂਰੀ ਤਰ੍ਹਾਂ ਰੋਕ ਕੇ ਜਿਹੜੀ ਫਿਰ ਬਾਹਰ ਛੱਡੀ ਜਾਂਦੀ। ਡਕਵੇਂ ਵਿਅੰਜਨਾਂ ਨੂੰ ਨਾਦ ਭਾਵ ਆਵਾਜ਼, ਪ੍ਰਾਣਤਾ ਭਾਵ ਸਾਹ ਦੀ ਮਿਕਦਾਰ, ਇਹਨਾਂ ਦੇ ਵਿੱਚ ਵੀ ਜਿਹੜਾ ਉਹ ਵੰਡਿਆ ਜਾਂਦਾ। ਨਾਦ ਤੋਂ ਭਾਵ ਆ ਵੀ ਜਿਹੜਾ ਸਾਡੇ ਸੁਰ ਤੰਦਾਂ ਦੀ ਕੰਬਾਹਟ ਦੇ ਨਾਲ ਇਹਦਾ ਸੰਬੰਧ ਆ, ਜਿਹੜਾ ਵੀ ਸੁਰ ਤੰਦਾਂ ਦੇ ਵਿੱਚ ਜਦੋਂ ਕੰਬਣੀ ਪੈਦਾ ਹੁੰਦੀ ਆ ਜਿਨ੍ਹਾਂ ਧੁਨੀਆਂ ਨੂੰ ਉਚਾਰਨ ਕਰਨ ਸਮੇਂ, ਉਹਨਾਂ ਨੂੰ ਅਸੀਂ ਨਾਦੀ ਧੁਨੀਆਂ ਕਹਿੰਦੇ ਆ। ਜਿਨ੍ਹਾਂ ਧੁਨੀਆਂ ਨੂੰ ਉਚਾਰਨ ਕਰਨ ਸਮੇਂ ਕੰਬਣੀ ਪੈਦਾ ਨਹੀਂ ਹੁੰਦੀ, ਉਹਨਾਂ ਨੂੰ ਅਸੀਂ ਅਨਾਦੀ ਧੁਨੀਆਂ ਕਹਿੰਦੇ ਆ। ਇਸੇ ਤਰ੍ਹਾਂ ਪ੍ਰਾਣਤਾ ਦਾ ਜਿਹੜਾ ਸੰਬੰਧ ਆ, ਉਹ ਸਾਹ ਦੀ ਮਿਕਦਾਰ ਦੇ ਨਾਲ ਆ। ਜਿਨ੍ਹਾਂ ਧੁਨੀਆਂ ਨੂੰ ਉਚਾਰਨ ਕਰਨ ਸਮੇਂ ਜਿਹੜਾ ਸਾਹ ਉਹ ਵੱਧ ਮਾਤਰਾ ਦੇ ਵਿੱਚ ਛੱਡਿਆ ਜਾਂਦਾ, ਉਹਨਾਂ ਨੂੰ ਅਸੀਂ ਮਹਾਪ੍ਰਾਣ ਧੁਨੀਆਂ ਕਹਿੰਦੇ ਆ। ਜਿਨ੍ਹਾਂ ਨੂੰ ਅਸੀਂ ਸਧਾਰਨ ਮਾਤਰਾ ਦੇ ਵਿੱਚ ਹੀ ਸਾਹ ਦੀ ਜਿਹੜੀ ਵਰਤੋਂ ਕੀਤੀ ਜਾਂਦੀ ਆ, ਹਵਾ ਦੀ, ਸਾਹ ਦੀ ਹਵਾ ਜਿਹੜੀ ਅਸੀਂ ਬਾਹਰ ਕੱਢਦੇ ਆ, ਜਦੋਂ ਉਹਦੇ ਵਿੱਚ ਸਧਾਰਨ ਮਾਤਰਾ ਦੇ ਵਿੱਚ ਹੀ ਜਿਹੜੀ ਹਵਾ ਵਰਤੀ ਜਾਂਦੀ ਆ, ਤਾਂ ਉਹਨੂੰ ਅਸੀਂ ਅਲਪ ਪ੍ਰਾਣ ਧੁਨੀਆਂ ਜਿਹੜੀਆਂ ਕਹਿੰਦੇ ਆ। ਇਹਦੇ ਵਿੱਚ ਅਸੀਂ ਬਹੁਤ ਸੌਖੇ ਤਰੀਕੇ ਨਾਲ ਸਮਝ ਸਕਦੇ ਆ। ਅਨਾਦੀ ਧੁਨੀਆਂ ਨੇ ਜਿਨ੍ਹਾਂ ਨੂੰ ਉਚਾਰਨ ਕਰਨ ਸਮੇਂ ਸੁਰ ਤੰਦਾਂ ਦੇ ਵਿੱਚ ਕੰਬਾਹਟ ਪੈਦਾ ਨਹੀਂ ਹੁੰਦੀ। ਬੋਲ ਕੇ ਦੇਖੋ, ਕੱਕਾ, ਚੱਚਾ, ਟੈਂਕਾ, ਤੱਤਾ, ਪੱਪਾ। ਇਹਨਾਂ ਨੂੰ ਉਚਾਰਨ ਕਰਨ ਸਮੇਂ ਮਤਲਬ ਕਿ ਸੁਰ ਤੰਦਾਂ 'ਚ ਕੰਬਾਹਟ ਪੈਦਾ ਨਹੀਂ ਹੁੰਦੀ। ਇਹ ਅਨਾਦੀ ਧੁਨੀਆਂ ਨੇ ਤੇ ਅਲਪ ਪ੍ਰਾਣ ਨੇ। ਜਦੋਂ ਅਸੀਂ ਇਹਨਾਂ ਨੂੰ ਉਚਾਰਨ ਕਰਦੇ ਆ ਤਾਂ ਸਾਹ ਜਿਹੜਾ ਉਹ ਮਤਲਬ ਕਿ ਸਧਾਰਨ ਰੂਪ ਦੇ ਵਿੱਚ ਹੀ ਬਾਹਰ ਕੱਢਿਆ ਜਾਂਦਾ। ਉਹਦੇ ਵਿੱਚ ਜਿਹੜੀ ਹਵਾ, ਉਹ ਹਵਾ ਦੀ ਮਿਕਦਾਰ ਆ ਜਿਹੜੀ, ਉਹ ਸਧਾਰਨ ਰੂਪ ਦੇ ਵਿੱਚ ਹੀ ਵਰਤੀ ਜਾਂਦੀ ਆ। ਤੇ ਉਸ ਤੋਂ ਬਾਅਦ ਹੈਗਾ ਮਹਾਪ੍ਰਾਣ ਧੁਨੀਆਂ, ਜਿਹਦੇ ਵਿੱਚ ਖੱਖਾ, ਛੱਛਾ, ਠੱਠਾ, ਥੱਥਾ, ਫੱਫਾ। ਜਦੋਂ ਅਸੀਂ ਇਹਨਾਂ ਨੂੰ ਉਚਾਰਨ ਕਰਦੇ ਹਾਂ ਤਾਂ ਪਹਿਲੀਆਂ ਧੁਨੀਆਂ ਦੇ ਨਾਲੋਂ ਇਹਨਾਂ ਨੂੰ ਉਚਾਰਨ ਕਰਨ ਸਮੇਂ ਸਾਹ ਦੀ ਹਵਾ ਵੱਧ ਮਾਤਰਾ ਦੇ ਵਿੱਚ ਛੱਡੀ ਜਾਂਦੀ ਹੈ, ਠੀਕ ਹੈ। ਤੇ ਦੂਸਰਾ ਹੈਗਾ ਅਨਾਦੀ ਧੁਨੀਆਂ, ਇਹਨਾਂ ਨੂੰ ਉਚਾਰਨ ਕਰਨ ਸਮੇਂ ਜਿਹੜਾ ਉਹ ਕੰਬਾਹਟ ਪੈਦਾ ਨਹੀਂ ਹੁੰਦੀ ਹੈਗੀ, ਸੁਰ ਤੰਦਾਂ ਦੇ ਵਿੱਚ ਕੰਬਾਹਟ ਪੈਦਾ ਨਹੀਂ ਹੁੰਦੀ। ਤਾਂ ਨਾਦੀ ਧੁਨੀਆਂ ਹੋਰ ਕਿਹੜੀਆਂ ਨੇ? ਗੱਗਾ, ਜੱਜਾ, ਡੱਡਾ, ਦੱਦਾ, ਬੱਬਾ। ਤਾਂ ਹੁਣ ਇਹ ਉਚਾਰਨ ਕਰਕੇ ਦੇਖੋ, ਇਹਨਾਂ ਨੂੰ ਉਚਾਰਨ ਕਰਨ ਲੱਗੇ ਸਾਡੇ ਸੁਰ ਤੰਦਾਂ ਦੇ ਵਿੱਚ ਜਿਹੜੀ ਉਹ ਕੰਬਾਹਟ ਪੈਦਾ ਹੁੰਦੀ ਹੈ। ਗੱਗਾ, ਜੱਜਾ, ਡੱਡਾ, ਦੱਦਾ, ਬੱਬਾ। ਤਾਂ ਇਹ ਕਿਹੜੀਆਂ ਧੁਨੀਆਂ ਨੇ? ਨਾਦੀ ਧੁਨੀਆਂ ਨੇ ਤੇ ਅਲਪ ਪ੍ਰਾਣ ਨੇ, ਪਰ ਇਹਨਾਂ ਨੂੰ ਉਚਾਰਨ ਕਰਨ ਸਮੇਂ ਸਾਹ ਦੀ ਮਿਕਦਾਰ ਜਿਹੜੀ ਸਧਾਰਨ ਰੂਪ ਦੇ ਵਿੱਚ ਹੀ ਹੁੰਦੀ ਆ, ਉਹ ਕੋਈ ਵੱਧ ਮਾਤਰਾ ਦੇ ਵਿੱਚ ਹਵਾ ਜਿਹੜੀ ਉਹ ਬਾਹਰ ਨਹੀਂ ਨਿਕਲਦੀ ਹੈਗੀ। ਤਾਂ ਇਹ ਅਲਪ ਪ੍ਰਾਣ ਧੁਨੀਆਂ ਨੇ ਤੇ ਨਾਦੀ ਧੁਨੀਆਂ ਨੇ। ਤੇ ਇਸ ਤੋਂ ਬਾਅਦ ਅਸੀਂ ਕੀ ਗੱਲ ਕਰਾਂਗੇ? ਨਾਸਕੀ ਧੁਨੀਆਂ ਦੀ। ਨਾਸਕੀ ਧੁਨੀਆਂ ਕਿਹੜੀਆਂ ਨੇ? ਨਾਸਕੀ ਧੁਨੀਆਂ ਉਹ ਨੇ ਜਿਨ੍ਹਾਂ ਨੂੰ ਉਚਾਰਨ ਕਰਨ ਸਮੇਂ ਜਿਹੜੀ ਸਾਹ ਦੀ ਹਵਾ ਉਹ ਨੱਕ ਦੇ ਰਾਹੀਂ ਬਾਹਰ ਨਿਕਲਦੀ ਹੈ। ਉਹਨਾਂ ਨੂੰ ਅਸੀਂ ҥҥਾ, ਣਈਆਂ, ਣਾਣਾ, ਨੰਨਾ, ਮੰਮਾ, ਇਹ ਨਾਸਕੀ ਧੁਨੀਆਂ ਨੇ। ਪਾਸੇਦਾਰ ਵਿਅੰਜਨ ਕਿਹੜੇ ਨੇ? ਲੱਲੇ ਪੈਰ ਬਿੰਦੀ ਤੇ ਲੱਲਾ। ਜਦੋਂ ਅਸੀਂ ਇਹਨਾਂ ਨੂੰ ਉਚਾਰਨ ਕਰਦੇ ਹਾਂ ਤਾਂ ਜਿਹੜੀ ਜੀਭ ਦੇ ਪਾਸਿਆਂ ਦੇ ਵਿੱਚ ਦੀ ਹਵਾ ਨਿਕਲਦੀ ਹੈ ਦੋਨਾਂ ਪਾਸਿਆਂ ਤੇ, ਤੇ ਉਹ ਮਤਲਬ ਕਿ ਇਹਨਾਂ ਨੂੰ ਅਸੀਂ ਪਾਸੇਦਾਰ ਵਿਅੰਜਨ ਕਹਿੰਦੇ ਹਾਂ। ਕੰਬਵਾਂ ਵਿਅੰਜਨ ਕਿਹੜਾ? ਰਾਰਾ। ਜਦੋਂ ਅਸੀਂ ਰਾਰੇ ਨੂੰ ਉਚਾਰਦੇ ਹਾਂ ਤਾਂ ਕੰਬਾਹਟ ਪੈਦਾ ਹੁੰਦੀ ਆ। ਉਚਾਰਨ ਕਰਨ ਸਮੇਂ ਜਿਹੜੀ ਕੰਬਾਹਟ ਪੈਦਾ ਹੁੰਦੀ ਆ, ਉਸ ਤੋਂ ਇਹਦਾ ਉਚਾਰਨ ਵਿਧੀ ਹੈ ਜਿਹੜੀ ਇਹਦੀ ਕੀ ਆ? ਕੰਬਵਾਂ ਵਿਅੰਜਨ ਆ ਇਹ। ਤੇ ਫੜਕਵਾਂ ਵਿਅੰਜਨ ਕਿਹੜਾ? ਤੇ ਰਾੜਾ। ਜਦੋਂ ਅਸੀਂ ਰਾੜੇ ਨੂੰ ਉਚਾਰਦੇ ਹਾਂ, ਇਧਰੋਂ ਇਹ ਉਲਟ ਜੀਭੀ ਵੀ ਆ, ਤਾਂ ਇਹ ਉਚਾਰਨ ਵਿਧੀ ਦੇ ਆਧਾਰ ਤੇ ਇਹਨੂੰ ਫੜਕਵਾਂ ਵਿਅੰਜਨ ਕਿਹਾ ਜਾਂਦਾ, ਕਿਉਂਕਿ ਜਦੋਂ ਅਸੀਂ ਇਹਦਾ ਉਚਾਰਨ ਕਰਦੇ ਹਾਂ ਤਾਂ ਜੀਭ ਆ ਜਿਹੜੀ ਉਹ ਉਹਦਾ ਪੁੱਠਾ ਪਾਸਾ ਉੱਪਰ ਤਾਲੂ ਨਾਲ ਲੱਗ ਕੇ ਤੇ ਫੜਾਕੇ ਨਾਲ ਜਿਹੜੀ ਹਵਾ ਜਿਹੜੀ ਉਹ ਬਾਹਰ ਨਿਕਲਦੀ ਹੈ, ਇਹਨੂੰ ਅਸੀਂ ਫੜਕਵਾਂ ਵਿਅੰਜਨ ਕਹਿੰਦੇ ਆ। ਸੱਸੇ ਪੈਰ ਬਿੰਦੀ ਤੇ ਸੱਸਾ, ਇੱਕ ਹਾਹਾ, ਇਹ ਖਹਿਵੇਂ ਵਿਅੰਜਨ ਨੇ। ਸਰਕਵੇਂ ਵਿਅੰਜਨ ਯਈਆ ਤੇ ਵਾਵਾ, ਜਿਹਦੇ ਵਿੱਚ ਅਸੀਂ ਇਹ ਕਹਿ ਸਕਦੇ ਹਾਂ ਵੀ ਕਦੇ ਇਹ ਵਿਅੰਜਨ ਵੱਲ ਨੂੰ ਹੋ ਜਾਂਦੇ ਨੇ, ਪੂਰਨ ਵਿਅੰਜਨ ਬਣ ਜਾਂਦੇ ਨੇ, ਕਦੇ ਇਹ ਸਵਰ ਦੇ ਰੂਪ ਦੇ ਵਿੱਚ ਬਦਲ ਜਾਂਦੇ ਨੇ, ਇਹ ਸਰਕ ਜਾਂਦੇ ਨੇ। ਇਹਨਾਂ ਦਾ ਉਚਾਰਨ ਵਿਧੀ ਹੈ ਜਿਹੜੀ ਇਹ ਸਰਕਵੀਂ ਆ, ਤਾਂ ਉਚਾਰਨ ਵਿਧੀ ਦੇ ਆਧਾਰ ਤੇ ਇਹ ਸਰਕਵੇਂ ਵਿਅੰਜਨ ਨੇ। ਤੇ ਇਹ ਆਪਾਂ ਵਿਅੰਜਨਾਂ ਦਾ ਵਰਗੀਕਰਨ ਆ ਜਿਹੜਾ ਉਹ ਕੀਤਾ, ਜਿਹਦੇ ਵਿੱਚ ਅਸੀਂ ਖੰਡੀ ਧੁਨੀਆਂ, ਆਪਾਂ ਜਿੱਥੋਂ ਸ਼ੁਰੂ ਕੀਤਾ ਸੀਗਾ ਇਹ ਵਿਸ਼ਾ, ਖੰਡੀ ਧੁਨੀਆਂ ਦੇ ਵਿੱਚ ਸਵਰ ਅਤੇ ਵਿਅੰਜਨ ਅਸੀਂ ਦੋਨਾਂ ਦਾ ਵਰਗੀਕਰਨ ਕਰ ਦਿੱਤਾ। ਤੇ ਮੈਨੂੰ ਆਸ ਆ ਵੀ ਤੁਹਾਨੂੰ ਸਾਰਿਆਂ ਨੂੰ ਇਹ ਸਮਝ ਲੱਗ ਗਿਆ ਹੋਣਾ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।